ਕਰਨ ਵਾਲਾ ਹਾਂ ਪਹਿਲਾਂ ਮੈਂ ਬੇਨਤੀ ਮਾਪਾਪੋ ਅੱਜ ਤੁਹਾਡੇ ਪਿੰਡ ਦੇ ਸਰਪੰਚ ਗੁਰਜਨ ਸਿੰਘ ਜੀ ਵੱਲੋਂ ਪੜਾਈ ਵਧੀਆ ਪ੍ਰਾਲਾ ਦਰਸ਼ਾਂ ਦੇ ਵਿੱਚ ਕਰਾਇਆ ਗਿਆ ਇਹ ਕਿਸੇ ਦੇ ਲਈ ਪੁਲਿਸ ਨਹੀਂ ਕੰਮ ਰਹੀ ਹੈ ਜਾਂ ਸਰਪੰਚ ਪੰਚ ਕੀ ਕਰ ਰਹੇ ਨੇ ਇਹਦੇ ਲਈ ਤੁਹਾਡੇ ਸਾਰਿਆਂ ਨੂੰ ਤਰੀਕ ਕਰਨ ਦੇ ਵਧੀਆ ਬਲੇਗਾਂ ਬਣਾਉਣਾ ਚਾਹੀਦਾ ਹੈ ਕਿ ਜਿਹੜੇ ਯਾਰ ਛੋਟੇ ਬੱਚੇ ਨੇ ਇਹ ਕੁਲੀ ਕਿਧਰ ਵੱਲ ਧਿਆਨ ਦੇ ਆ ਸਾਰੇ ਇੱਕ ਪੁਲਿਸ ਅਧਿਕਾਰੀਆਂ ਦੇ ਸਿਰ ਤੇ ਸੁੱਟ ਦਿੰਦੇ ਆ ਕਿ ਪੁਲਿਸ ਕੀ ਕਰ ਰਹੀ ਹੈ ਇਹਦੇ ਲਈ ਅਸੀਂ ਜੋ ਕਰ ਰਹੇ ਹਾਂ ਉਹ ਤਾਂ ਇੱਕ ਵੱਖਰਾ ਅਪਰੰਦ ਹੈ। ਥੋਡੇ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਨਸ਼ਾ ਆਮ ਤੌਰ ਤੇ ਥੋਡੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚੋਂ ਜਦੋਂ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਨਸ਼ਾ ਸ਼ੁਰੂ ਹੋ ਚੁੱਕਿਆ ਸਾਡੇ ਪਰਿਵਾਰ ਦੇ ਵਿੱਚ। ਇਹਦੇ ਵਿੱਚ ਉਸ ਜੜ ਨੂੰ ਪਿਆ ਜਾਂਦਾ। ਬਾਕੀ ਨੌਜਵਾਨ ਪੀੜ੍ਹੀ ਜਿਹੜੀ ਹੈ ਹੰਗੇ ਰਸਤੇ ਤੇ ਜਾਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਰਪੰਚਰ ਕੋਲ ਵੀ ਗੇਤੀ ਕਰਦੀ ਕਿ ਪਿੰਡੂ ਪੱਦਰ ਤੇ ਵਧੀਆ ਗਰਾਊਂਡ ਬਣਾਏ ਜਾਣ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਗਰਾਊਂਡ ਦੇ ਵਿੱਚ ਜਦੋਂ ਬੱਚੇ ਜਾਂਦੇ ਆ ਮੈਂ ਖੁਦ ਵੀ ਇੱਕ ਸਪੋਰਟਸਮੈਨ ਆ ਜਦੋਂ ਬੱਚੇ ਸਪੋਰਟਸ ਦੇ ਵਿੱਚ ਰੁਚੀ ਹੈ ਗੱਡਣੀ ਬਹੁਤ ਸੌਖੀ ਹੈ ਇਹ ਜਿਹੜੀ ਗੁਰਤੀ ਹੈ ਇਹ ਪਰਿਵਾਰਾਂ ਤੋਂ ਉੱਠਦੀ ਹੈ ਤੇ ਸਮਾਜ ਦੇ ਵਿੱਚ ਫੈਲ ਜਾਂਦੀ ਹੈ ਆਪਾਂ ਹਮੇਸ਼ਾ ਇਹ ਸੋਚਦੇ ਆ ਕਿ ਪੁੱਲਸੇਰੇ ਲਈ ਕੁਝ ਕਰ ਨਹੀਂ ਰਹੀ ਜਾਂ ਕਿਵੇਂ ਕਰ ਰਹੀ ਹੈ ਇਹ ਪੁਲਿਸ ਦਾ ਕੀ ਯੋਗਦਾਨ ਹੈ ਤਾਂ ਮੈਂ ਇੱਥੇ ਅਸਲ ਵਿੱਚ ਸਾਡੀ ਛੋਟੀ ਖੁੱਡੀ ਕਾਰਗੁਜ਼ਾਰੀ ਬਹੁਤ ਜ਼ਰੂਰੀ ਹੈ ਕਿਉਂਕਿ ਜਦੋਂ ਵੀ ਕੋਈ ਬੱਚਾ ਆਏਗਾ ਕੋਈ ਨੌਜਵਾਨ ਨਸ਼ੇ ਦੇ ਅੰਧ ਰਸਤੇ ਵਿੱਚ ਪੈਂਦਾ ਹੈ ਉਹਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਤਾਂ ਉਹਨਾਂ ਦਾ ਵੀ ਪਹਿਲਾ ਕੰਮ ਉਹਨਾਂ ਦਾ ਹੈ ਕਿ ਉਹ ਸਾਨੂੰ ਸੂਚਿਤ ਕਰਨ ਕਿ ਸਾਡਾ ਬੱਚਾ ਇੱਕ ਗਲਤ ਸਮਾਜ ਦੇ ਵਿੱਚ ਕਦਮ ਰੱਖ ਚੁੱਕਾ ਹੈ ਜਦ ਕਿ ਆਪਾਂ ਪੁਲਿਸ ਦੇ ਕੋਲ ਉਦੋਂ ਆਨੇ ਆ ਜਦੋਂ ਉਹ ਚੀਜ਼ ਬਹੁਤ ਨੋ ਫੁਲ ਵੀਚ ਜਦ ਨਾਲ ਨਹੀਂ ਚੰਗੀਆਂ ਕੇ ਬਾੜੀਆਂ ਹਰ ਤਰ੍ਹਾਂ ਦੀ ਵੀਡੀਓਗ੍ਰਾਫੀ ਤੁਹਾਨੂੰ ਮੈਨੂੰ ਦੇਖਣੀ ਉਹਦੇ ਵਿੱਚ ਜਿਹੜਾ ਫੋਨ ਹੈ ਉਹ ਵੀ ਇੱਕ ਸਭ ਤੋਂ ਵੱਡਾ ਫਾਇਦਾ ਹੈ ਅੱਜ ਦੇ ਨਾਲ ਕੋਈ ਨਹੀਂ ਕਿ ਕਾਸਤ ਰਸਤੇ ਦੇ ਵਿੱਚ ਜਾਂ ਇਹ ਮੋਬਾਈਲ ਫੋਨਾਂ ਦੇ ਵਿੱਚ ਹੀ ਬਾਰੇ ਕੰਦੇ ਨੇ ਉਹਦੇ ਪਰਚੇ ਉਹਦਾ ਜਿਹੜਾ ਸਭ ਤੋਂ ਧਿਆਨ ਹੈ ਚੰਗੀਆਂ ਤੇ ਚੰਗੀਆਂ ਮਤਲਬ ਕੈਂਸਰ ਵਾਈਜ਼ ਇਟੋ ਕੀ ਆਪਣੇ ਨਗਰ ਵਿੱਚ ਮੀਟਿੰਗ ਕਰਤੀ ਗਈ ਸੀ ਸਾਰੀ ਸੰਗਤਾਂ ਦਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਅੰਕਸ਼ਕਤੀ ਸ਼ਾਹ ਪਹੁੰਚੇ ਹਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਰਕਾਰ ਸਾਹਿਬ ਨੇ ਸਾਰਿਆਂ ਨਾਲ ਮਿਲ ਕੇ ਇਹ ਪ੍ਰੋਗਰਾਮ ਰੱਖਿਆ ਸੀ ਸਾਰੀ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਪਟਿਆ ਦੇ ਨਾਲ ਇਹ ਨਸੇ ਵਾਲੇ ਪਾਸੇ ਹੱਥੋਂ ਜਾਣ ਦਿਓ ਅਸੀਂ ਛੋਟੇ ਨਾਲ ਪੁਲਿਸ ਪ੍ਰਸ਼ਾਸਨ ਸਰਕਾਰਾਂ ਦੇ ਇਨਾਤ ਨਾਲ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਮੁਰਮੁਰ ਕਹਿ ਰਿਹਾ ਵੀ ਜਿਹੜੇ ਕੱਲੇ ਕੱਲੇ ਜਿਹੜਾ ਹਮਨ ਸਾਹਿਬ ਨੇ ਐਡਾ ਮੋਲਾ ਕੀਤਾ ਉਹ ਕਿਹੜੇ ਸਰਦੋਂ ਗਿਆ वैसे ता जेड़ा ए प्रारंभिक स्तरानें ओ ਪਿੰਡਾਂ ਦੇ ਪੱਧਰ ਤੇ ਬੜਾ ਹੀ ਵਧੀਆ ਥੋੜਾ ਯੋਗਦਾਨ ਹੈ ਸਾਡੇ ਸਾਡੇ ਪ੍ਰਤੀ ਵੀ ਇੱਕ ਯੋਗਦਾਨ ਮੰਨਿਆ ਜਾਂ ਅਸੀਂ ਇਹ ਮੰਨਦੇ ਹਾਂ ਕਿ ਪੁਲਿਸ ਦੇ ਪ੍ਰਤੀ ਵੀ ਇੱਕ ਮਦਦ ਹੈ ਕਿਉਂਕਿ ਜੇ ਹਰ ਪਿੰਡ ਇਹ ਚੀਜ਼ਾਂ ਸੋਚੇ ਉਹ ਮਾੜੇ ਬੱਚਿਆਂ ਦੇ ਨਾਲ ਜਾਂ ਮਾੜੀਆਂ ਰੀਲਾਂ ਦੇਖ ਦੇ ਕੇ ਹਰ ਉਹਨਾਂ ਦੇ ਬਿਹਤਰ ਸਮਾਜ ਦੇ ਸਕਦੇ ਸਨ ਸੋ ਫਿਰ ਆਸ ਕਰਦੀ ਹੈ ਕਿ ਆਪਣੇ ਬੱਚਿਆਂ ਨੂੰ ਚੰਗਿਆ ਖੇਡਾ ਮਾਓ ਬੱਚੇ ਬੱਚੇ ਹੋ ਰਹੇ ਨੇ ਪਿੰਡਾਂ ਦੇ ਵਿੱਚ ਛੋਟੇ ਬੱਚੇ ਵੀ ਲੱਗੇ ਹਰ ਉਮਰ ਦਾ ਬੱਚਾ ਖੇਡ ਖੇਡ ਸਕਦਾ ਤੁਹਾਨੂੰ ਵੀ ਨਾ ਕਿ ਬੱਚੇ ਵੇਰਾਉਂਦੇ ਨਹੀਂ ਸਕਦੇ ਵੱਡੇ ਵੀ ਉੱਥੇ ਸੈਸਾ ਬੰਦਾ ਕਰਦਾ ਜੀ ਆਪਣੀ ਕੋਈ ਛੋਟੀ ਜਿਹੀ ਜਗ੍ਹਾ ਜੁਦੀਰ ਚਾਹੀਏ ਅਸੋਸ਼ਿਕ ਆਪ ਨੂੰ ਕਰਕੇ ਉਹਨੂੰ ਮੈਦਾ ਨਾ ਕਰਨ ਵਾਲਾ ਜੋ ਭੈਣ ਜੀ ਨੇ ਸਾਥ ਬੋਲੇ ਨੇ ਬਹੁਤ ਬਹੁਤ ਬੜਾ ਧੰਨਵਾਦ ਇਹਨਾਂ ਦਾ ਪਹਿਲਾਂ ਮਾਨ ਸਰਕਾਰ ਦਾ ਜਿਹੜਾ ਏਡਾ ਅਪਰਾਲਾ ਕੀਤਾ ਉਹ ਤੋਂ ਬਾਅਦ ਜਿਹੜਾ ਪੁਲਿਸ ਵਿਭਾਗ ਨੇ ਇੰਨਾ ਸਾਥ ਦੇ ਰਿਹਾ ਪਿੰਡਾਂ ਪਿੰਡਾਂ 'ਚ ਜਾ ਕੇ ਪਤਾ ਲੱਗਦਾ ਕਿ ਉਹਨੂੰ ਸਾਨੂੰ ਕਿਤੇ ਸੁਨੇਹਾ ਮਿਲਿਆ ਅਸੀਂ ਨਗਰਪੁਰੇ ਬੇਨਤੀ ਕੀਤੀ ਨਗਰ ਦੇ ਸਾਥ ਦਾ ਬਹੁਤ ਯਾਰੀ ਸਾਡੇ ਮਾਨਯੋਗ ਸਿੰਘ ਸਾਹਿਬ ਨੇ ਜਿਹੜੀ ਇਹ ਨਸ਼ਿਆਂ ਦੇ ਖਰੂਦ ਨੂੰ ਹਿੰ ਚਲਾਈ ਹੈ ਇਹ ਬਹੁਤ ਹੀ ਵਧੀਆ ਡੈਮੋਕ੍ਰੇਸੀ ਸਾਨੂੰ ਪਬਲਿਕ ਵੱਲੋਂ ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹੋਇਆ ਹੈ ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ ਇੱਕ ਬੜਾ ਹੀ ਵਧੀਆ ਮੈਸੇਜ ਆ ਰਿਹਾ ਯੰਗ ਜਨਰੇਸ਼ਨ ਨੂੰ ਰਿਫਰਜ਼ ਯੰਗ ਜਨਰੇਸ਼ਨ ਨੂੰ ਇਦਾਂ ਦੇ ਮੈਸੇਜ ਵੀ ਆਪਾਂ ਦਿੰਦੇ ਰਹੀਏ ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਕੁਰਸੀ ਨੂੰ ਦਰ ਤੋਂ ਮੁਕਾ ਸਕਦੇ ਹਾਂ ਕੋਈ ਲੋੜ ਨਹੀਂ ਐਪ ਹੋਰ ਇਹ ਵੀ ਧਿਆਨ ਲਾਦੇ ਕਿ ਤਰ੍ਹਾਂ ਦੇ ਇਹ ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੀ ਸੇਫਟੀਆਂ ਕਾਬੇਲੀ ਹੈ ਕਿ ਨਸ਼ਿਆਂ ਦੀ ਕੁਰਸੀ ਤੋਂ ਜੰਗ ਛੱਡ ਗਈ ਆਪਾਂ ਦੇ ਇਹ ਬਹੁਤ ਵਧੀਆ ਗੱਲ ਹੈ ਕਿ ਇਸ ਤੇ ਲਈ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਹਰ ਮਿਲ ਕੇ ਆਏ ਅਸੀਂ ਪਿੰਡ ਆਏ ਹਾਂ ਕਿ ਪਿੰਡ ਦੇ ਪੰਚਾਇਤ ਮੈਂਬਰ ਦੇ ਪਿੰਡ ਦੇ ਸਰਪੰਚ ਸਾਹਿਬ ਸਟੌਰ ਗੁਜਰਨ ਸਿੰਘ ਵੀ ਸਾਡੇ ਨਾਲ ਆਜਨੇ ਸਮਿਨਾ ਦੇ ਵਿੱਚ ਇਹਨਾਂ ਨੇ ਬੜਾ ਵਧੀਆ ਇੱਕ ਜੰਗ ਜਨਰੇਸ਼ਨ ਨੂੰ ਮੈਸੇਜ ਅੱਜ ਸਮਿਨਾਰ ਕਰਾ ਕੇ ਦਿੱਤਾ ਤੇ ਜਿੱਥੇ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਉਂਡ ਪਿਆਰ ਬੰਦੇ ਆ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਵੱਲ ਮੁੜੀ ਉਹਨਾਂ ਦੀ ਮਦਦ ਆਨ ਇਸ ਤਰ੍ਹਾਂ ਦੇਖਦੇ ਹਾਂ ਕਿ ਕੰਪੇਅਰ ਤੋਂ ਜਿਹੜੇ ਮਤਾ ਵੀ ਪਾਇਆ ਗਿਆ ਹੈ ਜਿਹੜੇ ਪੰਚਾਇਤ ਵੱਲੋਂ ਇੱਕ ਵੱਖਰੇ ਤੌਰ ਤੇ ਮਤਾ ਤਿਆਰ ਕੀਤਾ ਗਿਆ ਹੈ ਕਿ ਅਸੀਂ ਮੂਸਿਆਂ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥ ਨਹੀਂ ਦਵਾਗੇ ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਵਧ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ ਤੇ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਰੀਤੀ ਨੂੰ ਆਪਾਂ ਜੜ ਤੋਂ ਮੈਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਅਸੀਂ ਖੁਦ ਵੀ ਸਪੋਰਟਸ ਮੈਂ ਕੋਚ ਸਮੈਨਾ ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਾਇਤਾ ਦੀ ਲੋੜ ਹੈ ਸਪੋਰਟਸ ਦੇ ਲਈ ਇਹ ਸਪੋਰਟਸ ਵੱਲੋਂ ਆਪਣੀ ਰੀਤੀ ਵਿਵਹਾਰ ਤਾਂ ਕਿ ਆਪਾਂ ਇਸ ਨਸ਼ਿਆਂ ਦੀ ਕੁਰਤੀ ਤੋਂ ਬੱਚਿਆਂ ਨੂੰ ਪਰਹ ਕਰਕੇ ਖੇਡਾਂ ਦੇ ਵੱਲ ਤੇ ਆਪਣੀ ਸਰੀਰਕ ਤੰਦਰੁਸਤੀ ਵੱਲ ਲੱਪੀ ਚੱਲੀਏ ਮੈਂ ਇਹੀ ਕਹਿਣਾ ਚਾਹਨਾ ਜੀ ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ-ਦਾਲਾ ਦੇਖ ਕੇ ਬਹੁਤ ਸਾਨੂੰ ਅਪਰਾਧਾ ਵਧੀਆ ਲੱਗਿਆ ਫੇਰ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ ਇਹਨਾਂ ਨਾਲ ਵੀ ਤੁਹਾਨੂੰ ਮੋਢੇ ਨਾਲ ਮੋਢਾ ਲਾ ਕੇ ਤਾਲੂ ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ ਮੈਂ ਇਹ ਆਪਣੇ ਪਿੰਡ ਦੇ ਵਿੱਚ ਵੀ ਨਸ਼ੇ ਦੀ ਆਵਾਜ਼ ਮਾਰੀ ਆ ਰਹੀ ਲੋਕਾਂ ਨੇ ਬਹੁਤ ਸਾ ਦਿੱਤਾ ਲੋਕ ਕਹਿੰਦੇ ਜੀ ਆਪਾਂ ਇਸੈਰੀਆਂ ਨੂੰ ਕਰੋ ਵੀ ਕੱਲੋਂ ਆਪਾਂ ਨੂੰ ਕੋਈ ਬੱਚਾ ਹੋ ਜਾਂਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ ਅਸੀਂ ਉਹਦੀ 20% ਨਹੀਂ ਦਰਪ ਕਰਾਂਗੇ ਨਾ ਉਹਦੀ ਜ਼ਬਾਨਸ ਨਾ ਉਹਦਾ ਮਿਲ ਨਹੀਂ ਨਾ ਉਹਨੂੰ ਪਤਾ ਲਈ ਉਹਦਾ ਸਾਡੇ ਜਿਹੜਾ ਜਾ ਉਹਦੇ ਨਾਲ ਸਾਡਾ ਬਾਈਕਰ ਮਤਾ ਵੀ ਪਾਇਆ ਜੀ ਮਤਾ ਵੀ ਪਾਇਆ ਜੀ ਮਤਾ ਬਣ ਕੇ ਮਤੇ ਦੇ ਵਿੱਚ ਇਹ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਥਾ ਪੇਛਦਾ ਫੜਿਆ ਜਾਂਦਾ ਜਾਂ ਕੋਈ ਦਸੂਆ ਵੀ ਤਾਂ ਅਸੀਂ ਉਹਦੇ ਵੱਧ ਤੋਂ ਵੱਧ ਮਾਨ ਕਰਾਂਗੇ ਪਿੰਡ ਨੂੰ ਸਮਾਰਾਂਗੇ ਪਿੰਡ ਦੇ ਵਿੱਚ ਉਹਦਾ ਮਾਨ ਕਰਾਂਗੇ ਮਾਨ ਵਧਾਵਾਂਗੇ ਕੋਈ ਲੋਕਾਂ ਨੂੰ ਕੀ ਮੈਸੇਜ ਕਰੇ ਵੀ ਕਹਿੰਦਾ ਚੰਨ ਹੋਰ ਪੰਚਾਇਤਾਂ ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਆਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਸਾਨੂੰ ਵੀ ਦਵਾਂਗੇ ਸਾਡੀ ਵੀ ਤੁਹਾਡੇ ਵਾਲੇ ਵਾਲੇ ਪਿੰਡਾਂ ਦੇ ਵਿੱਚ ਲੋੜ ਪਊ ਅਸੀਂ ਨਾਲ ਜਾ ਕੇ ਮੋਢਾ ਮੋਢਾ ਲਾਵਾਂਗੇ ਤਾਨੂੰ ਲੱਗਦਾ ਜੀ ਇਕੱਲੇ ਪੁਲਿਸ ਤੋਂ ਨਹੀਂ ਯਾਨੀ ਕਿ ਸਾਰਿਆਂ ਇਕੱਠੇ ਹੋਣ ਬਿਲਕੁਲ ਸਾਰਿਆਂ ਦਾ ਹੱਕ ਆ ਜੀ ਪੁਲਿਸ ਤਾਂ ਆਪਣੇ ਨਾਲ ਆਏ ਵੀ ਜਾਨ ਆਪਣੀ ਪੁਲਿਸ ਨਾਲ ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਰੁਕਣੀ ਨਹੀਂ ਹੁੰਦੀ ਹੁਣ ਹੋਉ ਨਹੀਂ ਰਿਹਾ ਪੁਲਿਸ ਨੂੰ ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸਿਆ ਹੋਰ ਇਦੋਂ ਵੱਧ ਤਾਂ ਇਹਨਾਂ ਨੂੰ ਕੀ ਕਹਿ ਸਕਦੇ ਇਦੋਂ ਵੱਡਾ ਮਾਨ ਨਹੀਂ ਮਿਲ ਸਕਦਾ ਮਾਹਾਨ ਹੈ ਨਾ ਜਿਹੜੇ ਆਪਾਂ ਨੂੰ ਅਸੀਂ ਮੈਂ ਇੱਕ ਬੇਨਤੀ ਹੋਰ ਕਰ ਰਿਹਾ ਆ ਆਪਣੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ ਤੇ ਵਧਿਆ ਹੋਇਆ ਉਹ ਛੱਡਣਾ ਚਾਹੇ ਉਹਦੇ ਮਾਪੇ-ਪਿਓ ਨੂੰ ਮਿਲੇ ਵੱਧੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹਲਫਤ ਕਰਾਂਗੇ ਸਭ ਤੋਂ ਵੱਧ ਉਹਨੂੰ ਕੋਈ ਚੀਜ਼ ਦੀ ਖਾਖ ਦੀ ਲੋੜ ਪਵੇ ਕੋਈ ਘੋੜੀ ਦੀ ਲੋੜ ਪਵੇ ਕੋਈ ਦਵਾਈ ਦੀ ਲੋੜ ਪਵੇ ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ ਬੱਚੇ ਦਾ ਸੰਭ ਵੀ ਕਰਾਂਗੇ ਪੰਚਾਇਤ ਵੱਲੋਂ ਸਾਡੀ ਇਹ ਹੀ ਬੇਨਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਕਿਉਂਕਿ ਜਿਉਂ ਆ ਕੇ ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਦੁਆਰਾ ਫੇਰ ਧੰਨਵਾਦ ਕਰਦਾ ਕਿਹੜਾ ਇਤਹਾਸ ਬਣਾ ਕੀਤਾ ਸਾਡੇ ਮੇਰੇ ਵੱਲੋਂ ਆ ਪੰਚਾਇਤ ਵੱਲੋਂ ਨਿਕਰ ਦਲਤੀ ਵੱਲੋਂ ਬਹੁਤ ਬਹੁਤ ਧੰਨਵਾਦ ਸਾਰਾ ਸਤਿਕਾਰ ਤੇ ਮਾਨ ਹੈ ਪੰਚਾਇਤ ਦਾ ਭਗਵਾਨ ਤਾਂ ਸਿੰਘ ਸੀਐਮ ਐ ਪੰਜਾਬ ਦਾ ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਅਸੀਂ ਖਾਸ ਕਰਕੇ ਆਪਣੇ ਪਿੰਡ ਦੇ ਬੱਚਿਆਂ ਨੂੰ ਨੌਜਵਾਨਾਂ ਨੂੰ ਇਹ ਹੱਦਾ ਚੁਕੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ ਉਸ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਜੇ ਫੜ ਵੀ ਲਿਆ ਜਾਵੇ ਤਾਂ ਹੋਰੀ ਕੋਈ ਜ਼ਮਾਨਤ ਨਾ ਕਰਾਵੇ ਉਹਦੇ ਮਗਰ ਨਾ ਕੋਈ ਜਾਵੇ। ਤੋਂ ਇਹ ਸਾਡੀ ਬੇਨਤੀ ਹੈ ಗ್ರಾಮ ਪੰਚਾਇਤ ਪਿੰਡ ਦਾ। ਬਸ ਮੈਂ ਇਹ ਕਹਿਣਾ ਚਾਹੁੰਦੇ ਆ ਕਿ ਜੋ ਸਰਪੰਚ ਸਾਹਿਬ ਜੀ ਨੇ ਜੀ ਮੈਡਮ ਨੇ ਅਚਲਸ਼ਾ ਚੌਂਟਾ ਉਹ ਕਦੇ ਆਇਆ ਕੋਈ ਤੋਂ ਉਹਨੇ ਸਾਨੂੰ ਪੂਰਾ ਮਨਪ੍ਰਤੀ ਨੂੰ ਕਰਾਂਗੇ ਕਿ ਤੇਰੀ ਸਰਕਾਰ ਅਸਲ ਵਿੱਚ ਕੁਝ ਉਹ ਵੀ ਕਰਨਾ ਚਾਹੁੰਦੀ ਆ ਤੇ ਉਹ ਪਾਪ ਰਮਾਂਗੇ। ਤਾਂ ਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਮੌਜੂਦਨ ਪੀੜੀ ਆ ਉਹ ਉਹ ਇੱਕ ਤਰ੍ਹਾਂ ਦੇ ਰੂਪੇ ਸਾਡਾ ਸਾਥ ਦੇਊਗੀ ਤੇ ਤੇ ਉਹਨਾਂ ਦੇ ਨਾਲ ਪੇਰੇ ਤਰ੍ਹਾਂ ਸਹਿਮਤਾਂ ਖੜੇ ਹੋਣ ਨੂੰ ਵੀ ਇਹ ਮਸ਼ਹਹਾਰੇ ਜੋ ਵੀ ਮਤਲਬ ਸੋਣ ਦੀ ਸਾਡੀ ਵੀ ਸਰਪੰਚਾਂ ਨੇ ਕਿ ਬਹੁਤ ਵਧੀਆ ਕੀਤਾ ਪਿੰਡ ਦੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਨ ਮਸ਼ਹਹਾਰੇ ਵਿੱਚ 아주 ਬਹੁਤ ਖੁਸ਼ੀ ਹੋਏ ਨੇ ਇਹ ਤੋਂ ਕਚਨ ਦੇ ਲਈ ਬਹੁਤ ਵਧੀਆ ਇਹ ਕਾਰਲਾ ਕੀਤਾ ਜੋ ਵੀ ਅਸੀਂ ਇਹਨਾਂ ਦੀ ਨਾਲ ਆ ਜੀ ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ ਸ਼ੁਰੂ ਪ੍ਰਮਾਨਤਾ ਨਿਗਰਿਕਤਾ ਬਹੁਤ ਮਹੱਤਵਪੂਰਨ ਹੈ ਜੇ ਨਾਲ ਪੂਰਾ ਜੰਦੂ ਕੋਨ ਲੱਗਦਾ ਕਿ ਜੇ ਸਾਰੇ ਇਕੱਠੇ ਹੋ ਕੇ ਬਾਤਲਾਪਤ ਕਰਨੀ ਪਾਇਆ ਹਾਂ ਹਾਂ ਜੀ ਹਾਂ ਜੇ ਸਾਰੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਜੀ ਕੋਈ ਸਬਲਾਜ ਮਤ ਨਾਲ ਹੈ ਪੰਚ ਸਾਹਿਬ ਨੰਬਰ ਤੋਂ ਸਾਰੀ ਪੰਚਾਇਤ ਨੰਬਰ ਕੀਤਾ ਇਹਦਾ ਰੋਪ ਜ਼ਰੂਰ ਹੋਣਾ ਹੈ ਸਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ ਇਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜੀ ਬਹੁਤ ਹੀ ਨਸ਼ੇ ਦੇ ਬਹੁਤ ਹੀ ਖਰਾਬ ਕਰ ਰੱਖੀ ਸੀ ਜੀ ਅਸੀਂ ਚਾਹੁੰਦੇ ਆ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ ਇਹਦੇ ਲਈ ਅਸੀਂ ਇੱਥੇ ਗਰਾਊਂਡ ਆਰ ਸਭ ਕੁਝ ਪਨਾ ਕੇ ਬੰਦਾ ਸੁਣ ਲੱਗਦਾ ਚੌੜੇ ਦੇ 25 ਲੱਖ ਤੋਂ ਬਾਅਦ ਹੈ ਕਿ ਆ ਜੀ ਬਹੁਤ ਜ਼ਰੂਰ ਚਾਹੀਦੀ ਨਾ ਜੇ ਨਾ ਲੜਨ ਦੀ ਲੋਕ ਸਾਹਿਬ ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਪਰ ਮੰਗੇ ਜਾ ਕੇ ਸਾਡੇ ਸਰਪੰਚ ਗੁਰਜਨ ਸਿੰਘ ਬਲਦੀ ਜੋ ਉਹਨਾਂ ਨੇ ਅੱਜ ਫੈਸਲਾ ਲਇਤਾ ਪੰਨੋ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ ਠੀਕ ਹੈ ਜੀ ਤੇ ਬਾਕੀ ਜੋ ਅੱਜ ਕੱਲ ਦੀ ਪੀੜ੍ਹੀ ਨਜੇ ਦੇ ਵਿੱਚ ਖੁਰ ਰਹੀ ਹੈ ਜੀ ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਸੰਗਠਨ ਦਿੱਤਾ ਜੀ ਸਰਪੰਚ ਸਾਹਿਬ ਤੇ ਸਾਡੇ ਮੈਂਬਰ ਸਾਹਿਬਾਨ ਨੇ ਕਿ ਬਾਕੀ ਸਾਡੇ ਦਾ ਪੰਜ ਸਾਬ ਦਾ ਪਾਉਗਾ ਧੰਨਵਾਦ ਤੇ ਸਾਡੇ ਐਚਓ ਸਾਹਿਬ ਆਏ ਨੇ ਜੀ ਉਹਨਾਂ ਦੇ ਬਹੁਤ ਬਹੁਤ ਧੰਨਵਾਦ